ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਹਾਂਜੀ, ਹੁਣ ਆਪਾਂ ਕੱਟਦੇ ਆਂਗੇ ਸਬਜ਼ੀ ਤੇ ਟਾਈਮ ਹੈ ਜਿਹੜਾ 2:30 ਵੱਜ ਗਏ। ਪਹਿਲਾਂ ਆਪਾਂ ਘਰ ਦੇ ਕੰਮ ਨਿਬੇੜੇ ਅੱਜ, ਉਸ ਤੋਂ ਬਾਅਦ ਵਿੱਚ ਫਿਰ ਵੋਟ ਪਾਉਣ ਚਲੇ ਗਏ ਨਾ। ਉਸ ਤੋਂ ਬਾਅਦ ਵਿੱਚ ਵੋਟ ਪਾਉਣ ਚਲੇ ਗਏ। ਵੋਟ ਤੇ ਵੀ ਹੈਗੀ ਤਾਂ ਸੀੜੀ ਸੀਗੀ, ਲੱਗਿਆ ਤਾਂ ਸਾਰਾ ਅੱਧਾ ਕੁ ਘੰਟਾ ਹੀ ਹੋਊਗਾ ਮੈਨੂੰ ਆਪਾਂ ਨੂੰ ਨਾ, ਅੱਧਾ ਨਹੀਂ ਪੌਣਾ ਲੱਗ ਗਿਆ ਹੋਊਗਾ, ਬਸ ਇੰਨਾ ਕੁ ਟਾਈਮ ਹੀ ਲੱਗਿਆ, ਜਾਣ ਆਉਣ ਹੀ ਟਾਈਮ ਲੱਗਿਆ ਹੈਗਾ। ਉੱਥੇ ਤਾਂ 10 ਕੁ ਮਿੰਟ ਹੀ ਲੱਗੇ ਨੇ ਨਾ। ਤੇ ਉਸ ਤੋਂ ਪਹਿਲਾਂ ਸਵੇਰ ਦੇ ਅੱਜ ਇੰਨੇ ਕੰਮ ਹੀ ਜ਼ਿਆਦਾ ਸੀਗੇ ਥੋੜ੍ਹੇ ਜਿਹੇ ਨਾ, ਬਲੌਗ ਹੀ ਨਹੀਂ ਬਸ ਸ਼ੁਰੂ ਹੋਇਆ ਹੈਗਾ। ਤੇ ਹੁਣ ਮੈਂ ਕਿਹਾ ਚੱਲ ਵੀ ਵੋਟ ਪਾ ਕੇ ਆ ਕੇ ਫਿਰ ਆਪਾਂ ਵੀ ਬਲੌਗ ਬਣਾਵਾਂਗੇ ਨਾ, ਉਸ ਤੋਂ ਪਹਿਲਾਂ ਟਾਈਮ ਨਹੀਂ ਲੱਗਿਆ, ਬਸ ਆਪੋ ਆਪਦੇ ਕੰਮਾਂ ਦੀ ਸਾਰਿਆਂ ਨੂੰ ਹੋਈ ਰਹੀ। ਅੱਜ ਥੋੜ੍ਹੇ ਜਿਹੇ ਕੱਪੜਾ ਲੀੜਾ ਜ਼ਿਆਦਾ ਹੋ ਗਿਆ। ਤੇ ਹੁਣ ਨਵੀਂ ਦੇ ਡੈਡੀ ਜਾਂਦੇ ਨੇ, ਅੱਜ ਮੱਝਾਂ ਉਹਨਾਂ ਨੂੰ ਸਮਾਤੀ, ਮੈਂ ਕਿਹਾ ਤੁਸੀਂ ਬੰਨ੍ਹ ਆਇਓ। ਮੱਝਾਂ ਦੇ ਟਾਈਮ ਤੇ ਅਸੀਂ ਅੱਜ ਉੱਧਰ ਵਗ ਗਏ। ਉਹ ਵੀ ਮੇਰੇ ਨਾਲ ਹਰ ਰੋਜ਼ ਇਸ ਤਰ੍ਹਾਂ ਹੀ ਚਲਾਕੀ ਜਿਹੀ ਕਰਦੇ ਹੁੰਦੇ ਨੇਗੇ, ਜਦੋਂ ਮੱਝਾਂ ਦਾ ਟਾਈਮ ਹੁੰਦਾ ਹੈਗਾ ਉਦੋਂ ਉਹ ਗੁਰਦੁਆਰੇ ਵਗ ਜਾਂਦੇ ਨੇਗੇ। ਤੇ ਅੱਜ ਮੈਂ ਵੀ ਫਿਰ ਵੋਟ ਪਾਉਣ ਚਲੀ ਗਈ ਮੱਝਾਂ ਦੇ ਟਾਈਮ ਤੇ। ਮੈਂ ਕਿਹਾ ਅੱਜ ਪਹਿਲਾਂ ਮੈਨੂੰ ਕਹਿੰਦੇ ਸਵੇਰੇ 10 ਕੁ ਵਜੇ, ਕਹਿੰਦੇ ਹੁਣ ਪਾਇਆ। ਮੈਂ ਕਿਹਾ ਹਜੇ ਨਹੀਂ ਮੇਰੇ ਕੰਮ ਨਿਬੜਦੇ ਹੈਗੇ, ਅੱਜ ਮੈਂ ਸ਼ਾਂਤੀ ਨਾਲ ਹੀ ਜਾਊਂਗੀ। ਖਿੱਚ ਧੂਈ ਚ ਤਾਂ ਭਈ ਜਾਇਆ ਨਹੀਂ ਜਾਂਦਾ ਹੈਗਾ, ਕੰਮ ਛੱਡ ਕੇ ਨਾ ਆ ਕੇ ਕਰਨੇ ਔਖੇ ਹੋ ਜਾਂਦੇ ਨੇਗੇ। ਤੇ ਚਾਹ ਪਾਣੀ ਕਰਕੇ ਦੇ ਗਏ ਸੀ, ਚਾਹ ਪੀ ਕੇ ਫਿਰ ਅਸੀਂ ਵੋਟ ਪਾਉਣ ਚਲੇ ਗਏ ਨਾ। ਤੇ ਹੁਣ ਹੋ ਜਾਂਦੇ ਨੇ, ਹੁਣ ਮੈਂ ਮੱਝਾਂ ਮੁੱਝਾਂ ਸੰਭਾਲ ਲੂੰਗੀ, ਨਾਲੇ ਆਪਾਂ ਬਣਾਉਣੇ ਹੈਗੇ ਸਬਜ਼ੀ। ਸਬਜ਼ੀ ਇਹ ਕਾਫੀ ਦਿਨ ਹੋ ਗਏ ਲੈ ਕੇ ਰੱਖੀ ਨੂੰ ਨਾ, ਖਰਾਬ ਹੋਣ ਲੱਗ ਗਈ ਸੀ, ਹੁਣ ਤਾਂ ਦਾਗ ਜਿਹੇ ਲੱਗਣ ਲੱਗ ਗਏ। ਮੈਂ ਕਿਹਾ ਚੱਲ ਐਤਕੀ ਸਾਗ ਨਾ ਉਹ ਗੱਲ ਨਹੀਂ ਬਣੀ ਹੈਗੀ ਜਿਹੜਾ ਅਸੀਂ ਪਹਿਲਾਂ ਸਾਗ ਬਣਾਇਆ ਸੀਗਾ ਗਧੇ ਕੰਨੀ ਜੀ ਸਰ੍ਹੋਂ ਦਾ, ਤੇ ਓਨਾ ਵਧੀਆ ਨਹੀਂ ਬਣਿਆ ਹੈਗਾ ਜਿੰਨਾ ਉਹ ਵਧੀਆ ਬਣਿਆ ਸੀਗਾ। ਪਤਾ ਨਹੀਂ ਕਾਹਤੋਂ, ਵੈਸੇ ਤਾਂ ਉਹ ਸਾਗ ਵੀ ਇਸ ਤਰ੍ਹਾਂ ਹੀ ਹੁੰਦਾ ਹੈਗਾ, ਤੇ ਪਹਿਲਾਂ ਉਹ ਖਾਧਾ ਕਰਕੇ ਨਾ ਹੁਣ ਐਤਕੀ ਸਾਗ ਵਧੀਆ ਨਹੀਂ ਲੱਗਿਆ। ਮੈਂ ਕਿਹਾ ਫਿਰ ਆਪਾਂ ਸਬਜ਼ੀ ਬਣਾ ਲੈਂਦੇ ਹੈਗੇ। ਸਾਰਿਆਂ ਨੇ ਨੱਕ ਜਿਹਾ, ਪਾਪਾ ਜੀ ਨੇ ਤਾਂ ਵਧੀਆ ਖਾ ਲਿਆ, ਨਵੀਂ ਦੇ ਡੈਡੀ ਨੇ ਨੱਕ ਜਿਹਾ ਮਾਰ ਕੇ ਖਾਧਾ ਹੈਗਾ, ਮੈਨੂੰ ਵੀ ਘੱਟ ਵਧੀਆ ਲੱਗਿਆ ਹੈਗਾ। ਤੇ ਜੇਕਰ ਉਹ ਨਾ ਬਣਿਆ ਹੁੰਦਾ ਫਿਰ ਇਹ ਵਧੀਆ ਲੱਗਦਾ ਨਾ। ਹੁਣ ਐਂ ਲੱਗਦਾ ਵੀ ਉਹੀ ਸਾਗ ਬਣਾਇਆ ਕਰੀਏ, ਉਹ ਬਹੁਤ ਜ਼ਿਆਦਾ ਵਧੀਆ ਸੀਗਾ। ਤੇ ਚਲ ਅੱਜ ਸਬਜ਼ੀ ਬਣਾ ਲੈਂਦੇ ਹਾਂ, ਫਿਰ ਡੰਗ ਜਿਹਾ ਫੁੱਟ ਜੂਗਾ ਨਾ। ਹਰ ਰੋਜ਼ ਸਾਗ ਤੋਂ ਵੀ ਜੀ ਲੈ ਜਾਂਦਾ ਹੈਗਾ, ਖਾਂਦੇ ਨਹੀਂ ਹੈਗੇ ਫਿਰ ਨਾ। ਜਿਵੇਂ ਹੁਣ ਵਧੀਆ ਲੱਗਦਾ ਨਹੀਂ ਹੈਗਾ, ਜੇ ਤਾਂ ਵਧੀਆ ਲੱਗੇ ਫਿਰ ਤਾਂ ਖਾਧਾ ਜਾਂਦਾ, ਜਦੋਂ ਨਾ ਜਾਂ ਵਧੀਆ ਲੱਗੇ ਨਾ ਫਿਰ ਛੱਡ ਜੇ ਦਿੰਦੇ ਨੇ ਕੌਲੀ 'ਚ। ਕੌਲੀ 'ਚ ਛੱਡਣਾ ਤਾਂ ਮੈਨੂੰ ਬਹੁਤ ਬੁਰਾ ਲੱਗਦਾ ਹੈਗਾ ਨਾ, ਮੈਥੋਂ ਛੱਡਿਆ ਜਾਵੇ, ਜਿਹੜਾ ਕੋਈ ਛੱਡ ਦਿੰਦਾ ਫਿਰ ਮੈਨੂੰ ਵਧੀਆ ਨਹੀਂ ਲੱਗਦਾ ਉਹ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਅੱਜ ਸਬਜ਼ੀ ਬਣਾ ਲੈਂਦੀ ਹਾਂ। ਇਹ ਪਤਾ ਨਹੀਂ ਵਿੱਚੋਂ ਕਿੰਨੇ ਕੁ ਕਾਣੇ ਹੋਣਗੇ। ਹੁਣ ਅਸੀਂ ਵੋਟ ਪਾਉਣੀ ਹੈ, ਸਾਡੇ ਬਾਰ ਮੂਹਰੇ ਨਾ ਉਹ ਖੜਾ ਸਬਜ਼ੀ ਵਾਲਾ ਭਾਈ, ਮੈਨੂੰ ਐਂ ਲੱਗੇ ਮੈਂ ਕਿਤੇ ਹੋਰ ਨਾ ਸਬਜ਼ੀ ਲੈ ਲਈ ਹੋਵੇ, ਸਬਜ਼ੀ ਤਾਂ ਪਹਿਲੀ ਦੋ ਤਿੰਨ ਪਈਆਂ ਨੇਗੀਆਂ। ਐਨਾ ਸ਼ੁਕਰ ਕਹਿੰਦੇ ਨਹੀਂ, ਕਹਿੰਦੇ ਉਹ ਤਾਂ ਵੀ ਇੱਧਰ ਗੁਆਂਢੀਆਂ ਨੇ ਲਈਆਂ ਸੀਗੀਆਂ, ਤੇ ਵੀ ਆਪਾਂ ਨਹੀਂ ਲਈ ਹੈਗੀ। ਦੇਖਦੇ ਹਾਂ ਹੁਣ ਕਾਣੇ ਕੂਣੇ, ਇਹਦਾ ਕਾਣੇ ਵੀ ਥੋੜ੍ਹੇ ਜਿਹੇ ਵੱਧ ਹੁੰਦੇ ਨੇ ਨਾ, ਸੁੰਡੀ ਸੰਡੀ ਜਿਹੀ ਵੱਧ ਹੀ ਪੈਂਦੀ ਹੈਗੀ। ਅੱਜ ਧੁੱਪ ਸੋਹਣੀ ਸੀ, ਕੱਲ੍ਹ ਨੂੰ, ਕੱਲ੍ਹ ਮੱਧਮ ਜਿਹਾ ਦਿਨ ਸੀ, ਅੱਜ ਸਵੇਰੇ ਨਾ ਧੁੰਦ ਬਹੁਤ ਜ਼ਿਆਦਾ ਪਈ, ਪਰ ਥੋੜ੍ਹੀ ਧੁੱਪ ਵਧੀਆ ਸੀਗੀ, ਹਵਾ ਵੀ ਨਹੀਂ ਹੈਗੀ ਸੀਗੀ, ਧੁੱਪ ਵੀ ਸੋਹਣੀ ਸੀਗੀ।
ਵਿਆਹ ਤੋਂ ਆ ਕੇ ਮੈਨੂੰ ਲੱਗਦਾ ਮੈਂ ਵਾਲ ਧੋਤੇ ਹੋਣਗੇ, ਉਦੋਂ ਬਾਅਦ ਅੱਜ ਧੋਤੇ ਨੇਗੇ। ਮੈਨੂੰ ਤਾਂ ਐਵੇਂ ਨਹੀਂ ਯਾਦ ਹੈਗਾ, ਵਿਆਹ ਤੋਂ ਬਾਅਦ ਚ ਆਪਾਂ ਨਹਾ ਲਈਏ ਸੀਗੇ ਸੀ ਨਵੀਂ, ਮੈਨੂੰ ਤਾਂ ਯਾਦ ਹੀ ਨਹੀਂ ਹੈਗਾ।
ਹੂੰ ਹੂੰ।
ਤੇ ਅੱਜ ਬਸ ਫਿਰ ਮੈਨੂੰ ਐ ਹੋ ਗਿਆ ਧੁੱਪ ਦਾ ਲਾਲਚ, ਮੈਂ ਕਿਹਾ ਪਹਿਲਾਂ ਮੈਂ ਵਾਲ ਸੁਕਾ ਕੇ ਨਾ ਫੇਰ ਬਾਅਦ ਵਿੱਚ ਹੀ ਜਾਊਂਗੀ, ਜੇ ਪਹਿਲਾਂ ਵਾਗੇ ਆ ਕੇ ਫਿਰ ਟਾਈਮ ਨਹੀਂ ਰਹਿੰਦਾ ਹੈਗਾ ਨਾ, ਫਿਰ ਵਾਲ ਨਹੀਂ ਸੁੱਕਦੇ ਹੈਗੇ ਜਦੋਂ, ਫਿਰ ਵਧੀਆ ਜਿਹਾ ਨਹੀਂ ਲੱਗਦਾ ਹੈਗਾ। ਹੁਣ ਆਪਾਂ ਫਟਾਫਟ ਕੱਟ ਕੇ ਸਬਜ਼ੀ, 2:30 ਵੱਜ ਗਏ, ਬਣਾ ਕੇ ਫਿਰ ਮੱਝਾਂ ਵੀ ਨਹੀਂ ਜਾਵਾਂਗੇ।
हमारे साथ
ਲਓ ਜੀ, ਆਪਣੀ ਸਬਜ਼ੀ ਬਣ ਗਈ, ਬੈਂਗਣੀ ਆਲੂ ਹੈ,
ਕੱਟਕੀ। भगवान हमारे साथ है।
ਸਾਥ ਤਾਂ ਹੈਗਾ ਹੀ ਹੈਗਾ।
ਸਾਥ ਹੈ।
ਤੇ ਇੱਧਰ ਆਪਾਂ ਪਾਣੀ ਧਰ ਲਿਆ ਗਰਮ, ਕਿਉਂਕਿ ਜਦੋਂ ਧਾਰਾਂ ਕੱਢਦੇ ਆ ਨਾ ਭਾਈ ਠੰਡੇ ਪਾਣੀ 'ਚ ਹੱਥ ਨਹੀਂ ਪੈਂਦਾ ਹੈਗਾ ਨਾ। ਲਓ ਜੀ, ਅੱਜ ਨਵੀਂ ਨਾਲ ਨਾ ਬੁਰੀ ਬਣੀ ਤੇ ਨਾਲ ਤਾਂ ਸਾਡੇ ਨਾਲ ਵੋਟ ਪਾਉਣ ਲੱਗ ਗਈ ਹੈ ਨਾ, ਤੇ ਉੱਥੇ ਉਹਨਾਂ ਨੂੰ ਲੱਭੀ ਨਹੀਂ ਹੈਗੀ, ਨਾ ਤਾਂ ਅਸੀਂ ਖੜੀਆਂ ਹੀ ਬਾਹਲਾ ਨਾ, ਸਾਨੂੰ ਵੀ ਇੰਨਾ ਪਤਾ ਸੀਗਾ ਤੇ ਨਾ ਹੀ ਉਹਨਾਂ ਨੇ ਧਿਆਨ ਦਿੱਤਾ। ਕਹਿੰਦੇ ਵੋਟ ਨਹੀਂ ਪਈ ਹੈਗੀ, ਕਹਿੰਦੀ ਤੇ ਕੱਟਤੀ ਪਿੱਛੇ ਤੋਂ ਵੋਟ। ਨਵੀਂ ਨੂੰ ਤਾਂ ਭਾਰੀ ਬਣ ਗਈ, ਮੇਰੀ ਵੋਟ ਕੱਟਤੀ, ਵੀ ਮੈਂ ਵੋਟ ਪਾਉਣੀ ਸੀ ਨਾ। ਫਿਰ ਵੀ ਐ ਹੁੰਦਾ ਜਿੱਥੇ ਆਪਾਂ ਖੜੇ ਹੁੰਦੇ ਹੈਗੇ ਵੀ ਆਪਾਂ ਉੱਥੇ ਵੋਟ ਪਾਈ, ਦੂਜੇ ਤੋਂ ਕਹਿ ਕੇ ਪਵਾਈਏ ਵੋਟ, ਦੂਜਾ ਨਹੀਂ ਪਾਉਂਦਾ। ਬੀਬੀ ਨੂੰ ਕਹਿੰਦੀ ਵੀ ਜਿਹੜੇ ਕਾਸੇ ਨੂੰ ਮੈਂ ਪਾਉਣੀ ਤੂੰ ਪਾਈ, ਕਹਿੰਦੀ ਵੀ ਮੈਂ ਮੇਰੀ ਵੋਟ ਕੱਟੀ ਗਈ। ਬੀਬੀ ਨੂੰ ਵਿਚਾਰੀ ਨੂੰ ਉਹ ਨਿਸ਼ਾਨ ਹੀ ਨਹੀਂ ਲੱਭਿਆ ਹੈਗਾ,
ਜੇ ਹੋਊ ਤਾਂ ਹੀ ਲੱਭੂ।
ਉਹ ਨਿਸ਼ਾਨ ਹੈ ਵੀ ਨਹੀਂ ਸੀਗਾ। ਬਾਕੀ ਬੀਬੀ ਵਿਚਾਰੀ ਉਹੀ ਲੱਭੀ ਗਈ ਨਾ, ਪਤਾ ਨਹੀਂ ਸੀਗਾ, ਤੇ ਚਲੋ ਉਹ ਕਿਸੇ ਨੂੰ ਹੋਰ ਪਾਇਆ ਹੀ। ਤੇ ਜਦੋਂ ਅਸੀਂ ਘਰੇ ਆਏ, ਆਪਦੇ ਡੈਡੀ ਨੂੰ ਵੀ ਕਹਿੰਦੀ ਮੇਰੀ ਵੋਟ ਕੱਟਤੀ, ਪਾਪਾ ਜੀ ਨੂੰ ਵੀ ਕਹਿੰਦੀ ਮੇਰੀ ਵੋਟ ਕੱਟਤੀ। ਉਹ ਕਹਿਣ ਵੀ ਐਂ ਕੱਟੀ ਨਹੀਂ ਜਾਂਦੀ ਹੈਗੀ, ਵੀ ਐਂ ਕੌਣ ਕਟਾਉਂਦਾ ਗਾ, ਕੋਈ ਨਹੀਂ ਕਟਾਉਂਦਾ ਹੁੰਦਾ ਇਸ ਤਰ੍ਹਾਂ ਨਾ। ਮੈਂ ਤੇ ਨਵੀ ਇੱਕ ਪਾਸੇ, ਉਹ ਦੋਵੇਂ ਇੱਕ ਪਾਸੇ, ਪਿਓ ਪੁੱਤ ਨਾ। ਨਵੀ ਦੇ ਡੈਡੀ ਨਹਾ ਨੂਹ ਕੇ ਦੁਬਾਰਾ ਵੋਟ ਪਾਉਣ ਗਏ, ਉਹਨਾਂ ਨੇ ਜਾ ਕੇ ਜਦੋਂ ਚੈੱਕ ਕੀਤੀ ਉੱਥੇ ਵੋਟਰ ਸੂਚੀ ਨਾ, ਉਹ 'ਚ ਨਾਲੇ ਸਿਕੰਦਰ ਦੀ ਵੋਟ ਆਈ ਪਈ, ਨਾਲੇ ਨਵੀ ਦੀ ਆਈ ਪਈ। ਉਹਦੀ ਲਿਆ ਕੇ ਫਿਰ ਨਵੀ ਨੂੰ ਫਿਰ ਲੈ ਕੇ ਗਏ। ਹੁਣ ਅੱਧਾ ਪੌਣਾ ਘੰਟਾ ਲੱਗ ਗਿਆ ਗਿਆ ਨੂੰ। ਉਦੋਂ ਹਜੇ ਅਸੀਂ ਛੇਤੀ ਮੁੜੇ ਆਏ, ਕਿਉਂਕਿ ਉਦੋਂ ਚਾਹ ਦਾ ਟਾਈਮ ਸੀ ਦੁਪਹਿਰ ਦੀ ਦਾ ਨਾ, ਮੱਝਾਂ ਦਾ ਟਾਈਮ ਸੀਗਾ। ਅਗਲੀ ਹੁਣ ਹਰ ਇੱਕ ਬੁੜੀ ਕੱਲੀ ਕਹਿ ਰਹੀ, ਅਗਲੀ ਕਹਿੰਦੇ ਚਾਹ ਬਣਾ ਕੇ ਮੱਝਾਂ ਬੰਨ੍ਹ ਕੇ ਵੀ ਫਿਰ ਜਾਵਾਂਗੇ ਨਾ। ਤੇ ਅਸੀਂ ਫਿਰ ਪਹਿਲੀਆਂ ਜੀ ਵਗੇ ਕਿ ਮੱਝਾਂ ਅਸੀਂ ਛੱਡ ਗਈਆਂ ਵੀ ਚੱਲ ਬੰਨ੍ਹ ਦੇਣਗੇ ਅੱਜ ਦਾ ਦਿਨ। ਤੇ ਚਾਹ ਮੈਂ ਬਣਾ ਕੇ ਦੇ ਗਈ ਸੀ, ਚਾਹ ਚੂ ਪੀ ਲਈ ਸੀ ਸਾਰਿਆਂ ਨੇ ਨਾ। ਤੇ ਵਿਚਾਰੀ <laughs> ਦੋ ਵਾਰ ਭਕਾਈ ਹੋਈ ਸਕੂਲ 'ਚ।
ਹੋਰ ਉਹ ਤਾਂ ਐਡੀ ਐਡੀ ਵੱਡੀ ਲੈਣ ਹੁਣ। ਪਹਿਲਾਂ ਆਪਾਂ ਵਧੀਆ।
ਜੇ ਆਪਾਂ ਪਹਿਲਾਂ ਦੋਨੇ ਕੱਲੀਆਂ ਹੀ ਵਗ ਜਾਂਦੀਆਂ ਫਿਰ ਵੀ ਆਪਾਂ ਔਖੀਆਂ ਹੁੰਦੀਆਂ।
ਕਿਉਂ?
ਹੋਰ ਇਕੱਲੇ ਜਾਣੇ ਨੂੰ ਜਾਣਾ ਨਾ ਬਹੁਤ ਔਖਾ ਲੱਗਦਾ ਹੈਗਾ, ਮੈਨੂੰ ਤਾਂ ਬੜਾ ਔਖਾ ਲੱਗਦਾ ਸਕੂਲ 'ਚ ਵਗਦਾ।
ਉਹ ਤੇ ਜਾ ਕੇ ਬਾਹਲੇ ਜਣੇ ਨੇ ਨਾ ਉੱਥੇ।
ਹੋਰ ਉੱਥੇ ਜੇ ਤਾਂ ਮੂਹਰੇ ਬੁੜੀਆਂ ਹੋਣ ਫਿਰ ਤਾਂ ਗੱਲ ਕੁਛ ਹੋਰ ਹੁੰਦੀ ਹੈਗੀ। ਅੱਜ ਬੁੜੀਆਂ ਉਹਨਾਂ ਇੰਟਰਸਟ ਜਿਹਾ ਨਹੀਂ ਲੈਂਦੇ ਹੈਗੇ ਵੋਟਾਂ 'ਚ ਨਾ ਲੋਕ ਸਾਰੇ, ਤੇ ਬੇਸ਼ੱਕ ਪਾਈ ਜਾਣ ਵੀ ਐਂ ਕਦੇ ਕਦੇ ਜੇ ਪੈਂਦੀ ਹੈਗੀ, ਬਸ ਮੈਨੂੰ ਲੱਗਦਾ ਅੱਧੇ ਕੁ ਘੰਟੇ ਤੱਕ ਤਾਂ ਆਪਣੇ ਬੰਦ ਵੀ ਹੋ ਜਾਂਦੇ।
ਆਪਣੇ ਪਿੰਡ 'ਚ ਹਜੇ ਵੱਧ ਆ, ਹੋਰ ਉਹ ਸਾਰੇ ਕਹੀ ਆਂਟੀ ਵਰਗੀਆਂ ਸੀ ਉਹ ਜੱਸੀ ਕੀ ਆ।
ਹੂੰ ਹੂੰ
ਉਹ ਕਹਿੰਦੀ ਆ ਕਿ ਨਹੀਂ, ਕਹਿੰਦੀ ਆ ਕਿ ਸਾਡੇ ਤਾਂ ਕਹਿੰਦੀ ਰਿਸ਼ਤੇਦਾਰ 'ਚ ਕੋਈ ਨਹੀਂ, ਕਿਸੇ ਪਿੰਡ 'ਚ ਨਹੀਂ ਕਹਿੰਦੀ ਇੰਨਾ ਹੈਗਾ। ਕਹਿੰਦੀ ਕੋਈ ਸਾਰੇ ਕਹਿੰਦੇ ਨੇ ਅਸੀਂ ਤਾਂ ਵੋਟ ਪਾਉਣ ਜਾਂਦੇ ਨਹੀਂ ਕਦੇ ਵੀ।
ਹੂੰ।
ਕੋਈ ਨਹੀਂ ਕਦੇ ਨਹੀਂ ਵੋਟ ਪਾਈ ਕਹਿੰਦੇ ਸੀ।
ਹੁਣ ਆਪ ਮੈਨੂੰ ਨਹੀਂ ਕਹੀ ਜਾਂਦਾ, ਸੁਖਵਿੰਦਰ ਕਹਿੰਦਾ ਵੋਟ ਨੂੰ ਕੀ ਹੈ ਬਈ, ਕਹਿੰਦਾ ਛੱਡੀ ਛੱਡਦੀ ਉਹ ਪਾ ਕੇ ਨਹੀਂ ਆਉਂਦੇ ਹੋਣੇ, ਤਾਂ ਹੀ ਕਹਿਤਾ ਉਹਨਾਂ ਨੇ।
ਉਹ ਵੀ ਨਹੀਂ ਪਾ ਕੇ ਆਉਂਦੇ ਹੋਣੇ।
ਨਹੀਂ ਜਿਹੜਾ ਕੋਈ ਪਾਉਂਦਾ ਹੁੰਦਾ ਉਹ ਕਹਿੰਦਾ ਨਹੀਂ ਹੈਗਾ ਕਿਸੇ ਨੂੰ ਨਾ।
ਕੋਈ ਮਸਾਂ ਤਾਂ ਉਹੀ ਗੱਲ ਹੈਗੀ, ਸਾਲ ਬਾਅਦ ਪਤਾ ਨਹੀਂ।
ਗੇੜਾ ਲੱਗਦਾ ਇੱਕ ਹੈਂ।
ਹਾਂ, ਬਹਾਨੇ ਨਾਲ ਸਕੂਲ 'ਚ ਜਾਣੇ, ਪਰ ਇਕੱਲੇ ਜਾਣੇ ਨੂੰ ਔਖਾ, ਜਾਣਾ ਔਖਾ ਲੱਗਦਾ ਹੈਗਾ। ਨਾਲ ਹੋਣ ਕਈ ਜਣੇ ਫਿਰ ਤਾਂ ਜਾਇਆ ਜਾਂਦਾ ਨਾ। ਸਵੇਰੇ ਬੀਬੀ ਅੱਜ ਵਗ ਗਈ ਸੀਗੀ ਲੌਂਗੋਵਾਲ ਭਾਈ ਮਨੀ ਸਿੰਘ ਦੇ ਨਾ, ਤੇ ਉੱਥੇ ਇਕੱਠ ਵਾਲਾ ਹੁੰਦਾ ਹੈਗਾ ਇਹ ਜੋੜ ਮੇਲਾ, ਫਿਰ ਉੱਥੇ ਵਗ ਗਈ ਉਹ। ਫਿਰ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਚੱਲ ਆਪਦਾ ਕੰਮ ਧੰਦਾ ਕਰੀ ਗਏ, ਵਿਹਲੀਆਂ ਬੈਠੀਆਂ ਰਹੀਆਂ ਉਨੇ ਚਿਰ ਨਾ। ਜਦੋਂ ਆ ਗਏ ਫਿਰ ਫਟਾਫਟ ਚਾਹ ਪਾਣੀ ਪੀ ਕੇ ਸਾਰੇ ਇਕੱਠੇ ਹੀ ਵਗ ਗਏ। ਹੁਣ ਮੱਝਾਂ ਦਾ ਟਾਈਮ ਹੋ ਗਿਆ, ਚੱਲ ਨਵੀ ਦੀ ਮਨੋਭਾਵਨਾ ਪੂਰੀ ਹੋ ਗਈ। ਨਹੀਂ ਮੈਨੂੰ ਐ ਸੀਗਾ ਇਹਦੇ ਮਨ ਚ ਐ ਰਹੂਗਾ ਵੀ ਮੈਂ ਵੋਟ ਨਹੀਂ ਪਾ ਕੇ ਆਈ ਹੈਗੀ। ਬੇਸ਼ੱਕ ਕੋਈ ਜਿੱਤੇ ਹਾਰੇ ਨਾ, ਪਰ ਜਿੱਥੇ ਆਪਾਂ ਖੜੇ ਹੁੰਦੇ ਉੱਥੇ ਐ ਹੁੰਦਾ ਵੀ ਆਪਾਂ ਉੱਥੇ ਵੋਟ ਪਾਉਣੀ ਸੀਗੀ, ਵੀ ਜੇ ਮੇਰੀ ਵੋਟ ਹੁੰਦੀ ਤਾਂ ਮੈਂ ਪਾ ਕੇ ਆਉਂਦੀ। ਐ ਨਾ ਹੋ ਜੇ, ਐ ਨਾ ਹੋ ਜੇ। ਚਲੋ ਜੋ ਕਿਸਮਤ 'ਚ ਲਿਖਿਆ ਹੁਣ ਉਹਨਾਂ ਦੇ ਬਣ ਜੂਗਾ ਨਾ। ਤੇ ਆਪਾਂ ਭਈ ਆਪਦਾ ਹੈਂ?
ਤੁਸੀਂ ਤਾਂ ਕੰਮ ਤੇ ਨਹੀਂ ਨਿਕਲੇ। ਤੁਸੀਂ ਤਾਂ ਕੰਮ ਤੇ ਨਿਕਲੇ ਨਹੀਂ, ਮੈਂ ਆਪ ਹੀ ਪਾਉਣੀ ਪਈ।
ਮੈਨੂੰ ਵੀ ਕਿਹਾ, ਮੈਂ ਵੀ ਕਿਸੇ ਨੂੰ ਹੋਰ ਪਾਇਆ ਈ। ਬੀਬੀ ਨੂੰ ਕਿਹਾ, ਬੀਬੀ ਵੀ ਕਿਸੇ ਨੂੰ ਹੋਰ ਪਾਇਆ ਈ। ਵਿਚਾਰੀ ਨੇ ਆਪ ਲੱਭੀ ਹੈ ਹੁਣ ਉਹ ਜਾ ਕੇ। ਤੇ ਹੁਣ ਮੈਂ ਕੱਪੜਾ ਲੀੜਾ ਤਾਰ ਤੋਂ ਲਾਉਣੀ, ਕੱਪੜੇ ਵੀ ਨਹੀਂ ਸੁੱਕਦੇ ਹੈਗੇ ਹੁਣ ਤਾਂ 2 ਦਿਨ ਹੋ ਗਏ ਨਾ, ਅੰਦਰ ਪਾਉਣੇ ਪੈਂਦੇ ਨੇਗੇ ਲਾ ਕੇ ਤਾਰ ਤੋਂ ਜਿਹੜੇ ਜ਼ਿਆਦਾ, ਕਿਉਂਕਿ ਅੱਜ ਕੱਲ੍ਹ ਗਰਮ ਸੂਟ ਜ਼ਿਆਦਾ ਹੁੰਦੇ ਨੇਗੇ ਨਾ। ਤੇ ਨਵੀਂ ਦੇ ਡੈਡੀ ਦੇ ਤਾਂ ਜਮੀ ਨਹੀਂ ਸੁੱਕਦੇ ਹੈਗੇ, ਤੇ ਲੋਰਾਂ ਲੂਰਾਂ ਜਾਂ ਟੀ-ਸ਼ਰਟਾਂ ਉਹ ਤਾਂ ਸੁੱਕਦੀਆਂ ਹੀ ਨਹੀਂ ਹੈਗੀਆਂ ਹਜੇ, ਸਾਡੇ ਤਾਂ ਸੁੱਕੀ ਜਾਂਦੇ ਨੇਗੇ। ਤੇ ਬਾਕੀ ਸ਼ਾਲ ਸ਼ੂਲ ਵੀ ਸੁੱਕ ਜਾਂਦੇ ਨੇ, ਚੁੰਨੀਆਂ ਤਾਂ ਸੁੱਕੀ ਜਾਂਦੀਆਂ ਨੇਗੀਆਂ ਨਾ, ਮਾਫਲਰ ਜੇ ਤਾਂ ਹਲਕੀਆਂ ਚੀਜ਼ਾਂ ਹੁੰਦੀਆਂ ਨੇ, ਕੋਟੀਆਂ ਵੀ ਸੁੱਕ ਜਾਂਦੀਆਂ ਨੇਗੀਆਂ। ਲੋਰਾਂ ਤੇ ਟੀ-ਸ਼ਰਟਾਂ ਸੁਕਾਉਣੀਆਂ ਬਹੁਤ ਜ਼ਿਆਦਾ ਔਖੀਆਂ ਨੇਗੀਆਂ। ਬਾਕੀ ਬਲ ਵਾਲੀਆਂ ਸਲਵਾਰਾਂ ਬੈਲਟ ਵਾਲੀਆਂ ਨਾ। ਮੇਰਾ ਪਾਣੀ ਵੀ ਹੋ ਗਿਆ ਗਰਮ। ਹੁਣ ਜੇ ਮੈਂ ਉਧਰ ਹੀ ਰੱਖਦੀ ਸੀ ਤਾਂ ਇਹਦੇ ਵਿੱਚ ਕੀੜੀਆਂ ਫੈਲਦੀਆਂ ਸੀਗੀਆਂ, ਫਿਰ ਮੈਂ ਕੱਢ ਕੇ ਉਧਰ ਉਹ ਕਰਤੇ। ਕੀ ਕੀ ਸਮਾਨ ਲਿਆਂਦਾ?
ਦੇਖ।
ਅੱਜ ਆਈ ਮੇਰੀ ਮੂੰਗਫਲੀ,
ਹੂੰ।
ਗਰਮ ਗਰਮ ਹੈਗੀ। ਮੈਨੂੰ ਬਹੁਤ ਵਧੀਆ ਲੱਗੀ ਸੱਚੀ। ਨਹੀਂ ਪਤਾ ਨਹੀਂ ਕਾਹਤੋਂ ਮੂੰਗਫਲੀ ਦਾ
ਅੱਛਾ।
ਸ਼ੁਕਰ ਹੈ।
ਓਨਾ ਟੇਸਟ ਨਹੀਂ ਹੁੰਦਾ ਹੈਗਾ ਜਿਵੇਂ ਪਹਿਲਾਂ ਛੋਟੇ ਹੁੰਦੇ ਨੂੰ ਵਧੀਆ ਲੱਗਦੀ ਹੁੰਦੀ ਸੀਗੀ। ਜਿਹੜੀ ਮੈਂ ਪਰਸੋਂ ਉੱਥੇ ਉਧਰਲੇ ਘਰ ਮੂੰਗਫਲੀ ਖਾਧੀ, ਉਹ ਮੈਨੂੰ ਬਹੁਤ ਵਧੀਆ ਲੱਗੀ।
ਬੀਕਾਨੇਰ ਦਾ ਲਿਆਂਦਾ ਉਹਦਾ।
ਮੂੰਗਫਲੀ।
ਗੱਚਕ ਆ ਸਾਰਾ ਕੁਝ।
ਗੱਚਕ।
ਨਿਆਣੇ ਜਵਾਕਾਂ ਨੂੰ ਸਮਾਨ ਆ ਗਿਆ। ਇਹ ਆਪਣੇ ਕੱਲ ਨੂੰ ਭਾਈ ਮਹਾਪੁਰਸ਼ ਪਹੁੰਚ ਰਹੇ ਨੇਗੇ, ਉਹਨਾਂ ਵਾਸਤੇ ਆਪਾਂ ਸਮਾਨ ਮੰਗਾਇਆ ਚਾਹ ਪਾਣੀ ਵਾਸਤੇ ਨਾ। ਸਾਨੂੰ ਇਹ ਨਹੀਂ ਪਤਾ ਹੈਗਾ ਵੀ ਉਹ ਕਿਵੇਂ ਦਾ ਚਾਹ ਪਾਣੀ ਪੀਂਦੇ ਨੇਗੇ, ਚਲੋ ਹੌਲੀ ਹੌਲੀ ਪਤਾ ਲੱਗ ਜੂ। ਆਪਾਂ ਇੰਨਾ ਕੁ ਸਮਾਨ ਜਿਹਾ ਮੰਗਾ ਲਿਆ। ਤੇ ਬਾਕੀ ਮਿੱਠਾ ਜਿਆਦਾ ਘੱਟ ਹੀ ਖਾਂਦੇ ਹੁੰਦੇ ਨੇਗੇ ਨਾ। ਜੇ ਪ੍ਰਸ਼ਾਦੇ ਦੀ ਤਿਆਰੀ ਹੋਈ ਤਾਂ ਆਪਾਂ ਫਿਰ ਪ੍ਰਸ਼ਾਦਾ ਬਣਾ ਲਾਂਗੇ। ਹਜੇ ਸ਼ਾਮ ਤੱਕ ਪਤਾ ਲੱਗੂਗਾ ਨਾ, ਪਾਪਾ ਜੀ ਪੁੱਛ ਕੇ ਦੱਸਣਗੇ। ਸਾਨੂੰ ਤਾਂ ਅੱਜ ਹੀ ਪਤਾ ਲੱਗਿਆਗਾ, ਅੱਜ ਪਾਪਾ ਜੀ ਨੇ ਵੀ ਉਹਨਾਂ ਨੇ ਦੱਸਿਆ ਹੋਰ ਬੰਦਿਆਂ ਨੇ ਵੀ ਇਹ ਆਉਣਗੇ ਕੱਲ ਨੂੰ ਤੁਹਾਡੇ ਘਰੇ। ਤੇ ਚਲੋ ਚਾਹ ਦਾ ਪ੍ਰਬੰਧ ਤਾਂ ਆਪਾਂ ਨੂੰ ਚਾਹੀਦਾ ਨਾ, ਅੱਗੇ ਰੋਟੀ ਆਪਾਂ ਕਰ ਲਾਂਗੇ। ਹੁਣ ਆਪਾਂ ਖਾਣੇ ਕੀ ਮੂੰਗਫਲੀ, ਹਜੇ ਮੇਰੇ ਲਈ 15-20 ਮਿੰਟ ਪਏ ਨੇ। ਕੱਪੜਾ ਲੀੜਾ ਤਾਰ ਤੋਂ ਮੈਂ ਲਾਤਾ, ਅੱਧਾ ਕੁ ਰਹਿ ਗਿਆ, ਲਾ ਦਾਂਗੇ ਨਾ। ਲਓ ਜੀ, ਮੂੰਗਫਲੀ ਆਉਣ ਦੀ ਦੇਰ ਸੀ, ਸਾਡੇ ਨਿਆਣੇ ਜਵਾਕਾਂ ਦੇ ਕੰਮ ਦੇਖ ਲਓ। ਸਣੇ ਬੀਬੀ, ਨਵੀ ਦੇ ਡੈਡੀ, ਨਵੀ ਕੀ ਹਾਲ ਕਰਕੇ ਗਏ ਨੇਗੇ। ਹੁਣ ਝਾੜੂ ਲਾਉਣ ਨੂੰ 4:15 4:30 ਹੋਏ ਪਏ ਨੇ, ਭਈ ਆਪਾਂ ਤਾਂ ਚੱਲਿਆਂਗੇ।
ਆਏ ਨਹੀਂ ਬਈ।
ਆਈਂ ਚੱਲਾਂਗੇ।
ਇੱਧਰ ਨਵਪ੍ਰੀਤ ਕੌਰ ਆਪਦੀ ਰੋਟੀ ਬਣਾ ਰਹੀ ਹੈ ਹੁਣ, ਨਾ ਉਧਰ ਹੈ ਨਾ ਉਧਰ ਹੈ। ਸਬਜ਼ੀ ਨੂੰ ਦੇਖ ਕੇ ਕਹਿੰਦੀ ਮੈਨੂੰ ਬੈਂਗਣੀ ਦੀ ਸਬਜ਼ੀ ਵਧੀਆ ਲੱਗੀ, ਕਹਿੰਦੀ ਹੁਣ ਮੈਨੂੰ ਆਹ ਪਸ਼ੇ ਦੀ ਰੋਟੀ ਖਾ ਲਾਂ। ਚਾਹ ਦੁਪਹਿਰ ਵਾਲੀ ਹੁਣ ਪੀਂਦੀ ਹੈਗੀ, ਹਜੇ ਚਾਹ ਪਈ ਉਮੀ ਜੁੱਕਰੀ। ਇਹਨੂੰ ਪਤਾ ਨਹੀਂ ਕੀ ਆਦਤ ਬਣੀ ਹੈਗੀ, ਦੁਪਹਿਰ ਵਾਲੀ ਚਾਹ ਰੋਟੀ 4 ਵਜੇ 5 ਵਜੇ ਤੇ ਸਵੇਰ ਵਾਲੀ 12 ਵਜੇ 11 ਵਜੇ ਇਸ ਤਰ੍ਹਾਂ ਖਾਊਗੀ। ਫਿਰ ਆਖੂਗੀ ਮੈਨੂੰ ਭੁੱਖ ਨਹੀਂ ਲੱਗਦੀ, ਮੈਨੂੰ ਸਵਾਦ ਨਹੀਂ ਲੱਗਦੀ। ਉਹ ਸਵਾਦ ਕਿਵੇਂ ਲੱਗੂਗੀ? ਤਾਜ਼ੀ ਰੋਟੀ ਤਾਂ ਵਧੀਆ ਲੱਗਦੀ ਹੈਗੀ। ਜੇ ਆਪਾਂ ਬੇਟਾਈਮੇ, ਅੱਜ ਮੈਂ ਬਾਅਦ ਵਿੱਚ ਰੋਟੀ ਖਾਧੀ ਤੇ ਮੈਨੂੰ ਨਾ ਉਨੀ ਵਧੀਆ ਨਹੀਂ ਲੱਗੀ ਹੈਗੀ। ਨਹੀਂ ਹਰ ਰੋਜ਼ ਮੈਂ ਕਦੇ ਕਦੇ ਹੁਣ ਵਿੱਚ ਦੀ ਮੈਂ ਖਾਣ ਲੱਗ ਗਈ ਸੀ ਪੱਕਦੀ ਰੋਟੀ, ਬਲਾਈ ਵਧੀਆ ਲੱਗਦੀ ਨਾ, ਸਵਾਦ ਲੱਗਦੀ ਹੈ ਪੱਕਦੀ ਰੋਟੀ ਤਾਜ਼ੀ ਤਾਜ਼ੀ।
ਅੱਜ ਵੀ ਖਾਧੀ ਹੈ। ਅੱਜ ਵੀ ਖਾਧੀ ਹੈ।
ਨਾ ਅੱਜ ਤਾਂ ਮੈਂ ਬਾਅਦ ਚ ਖਾਧੀ ਹੈਗੀ, ਅੱਜ ਮੈਂ ਉਹਦੇ ਖਾ ਗਈ।
ਉਹ ਤਾਂ ਖਾਧੀ ਹੈ।
ਅੱਜ ਮੈਨੂੰ ਰੋਟੀ ਕਾਹਤੋਂ ਨਹੀਂ ਵਧੀਆ ਲੱਗੀ, ਫਿਰ ਕੀ ਕਾਰਨ ਹੋ ਗਿਆ? ਅੱਜ ਮੈਂ ਹੀ ਭੁੱਲ ਗਈ ਰੋਟੀ ਖਾ ਕੇ। ਚਲੋ ਜੀ ਹੁਣ 4:30 ਹੋ ਗਏ ਹੈ। ਹਾਂ ਜਿਹਨੇ ਖਵਾਈ ਹੈ, ਤੇ ਸ਼ਾਮ ਨੂੰ ਮੈਂ ਖਵਾਉਣੀ ਹੁੰਦੀ ਹਾਂ ਤੁਹਾਨੂੰ, ਸਵੇਰੇ ਮੈਨੂੰ ਨਵੀਂ ਖਵਾਉਂਦੀ ਹੁੰਦੀ ਹੈਗੀ। ਹੁਣ ਮੈਂ ਚੱਲਦੀ ਹਾਂ ਮੱਝਾਂ ਦਾ, ਅੱਜ ਮੇਰਾ ਸੰਭਰ ਸੰਭਰਾਈ ਆ, ਸਾਰਾ ਕੁਝ ਪਿਆ ਗੋਹਾ ਇਕੱਠਾ ਕਰਨ ਵਾਲਾ ਨਾ। ਦੇਖਦੇ ਜੇ ਪਾਣੀ ਧਾਣੀ ਪਿਆਉਣਗੇ, ਐ ਨਹੀਂ ਪਤਾ ਹੈਗਾ ਹੁਣ ਸਕੂਲ 'ਚ ਵੱਜੇ ਹੋਣ ਨਵੀਂ ਦੀ ਡੈਡੀ ਦੁਬਾਰਾ ਫੇਰ। ਸੱਚ ਚੇਪੀ ਕਹਿੰਦੇ ਸੀ ਲੈਣ ਜਾਂਦੇ ਹੈਗੇ। ਤੇ ਕੱਪੜਾ ਲੀੜਾ ਲਾ ਕੇ ਮੈਂ ਸਾਰਾ ਤਾਰ ਤੋਂ ਅੰਦਰ ਪਾਤਾ ਸੁੱਕਣਾ, ਪਾਪਾ ਜੀ ਦੇ ਕੱਪੜੇ ਰਹਿ ਗਏ ਬਸ ਇਹ ਲਾ ਕੇ ਉੱਧਰ ਟੰਗ ਦੇਣੀ ਹੈਗੀ। ਹੁਣ ਆਪਾਂ ਚੱਲੀਏ ਭਾਈ, ਕਰੀਏ ਉਹੀ ਕੰਮ ਨਾ। ਲਓ ਜੀ ਹੁਣ ਆਪਾਂ ਬਣਾ ਲਈ ਰੋਟੀ, ਪਹਿਲਾਂ ਭਾਂਡੇ ਸਾਫ਼ ਕਰ ਲਈਏ ਤੇ ਫਿਰ ਰੋਟੀ ਖਾਂਦੇ ਆ ਨਾ। ਮੱਝਾਂ ਦਾ ਕੰਮ ਮੈਂ ਨਿਬੇੜਿਆ ਹੀ। ਹੁਣ 2 ਦਿਨ ਹੋ ਗਏ, ਅੱਜ ਨਵੀਂ ਦੀ ਨੇ ਦੁਪਹਿਰੇ ਬੰਨ੍ਹਤੀਆਂ, ਸ਼ਾਮ ਨੂੰ ਗਈ ਨਹੀਂ ਹੈਗੇ, ਕਿਉਂਕਿ ਮੈਂ ਦੁਪਹਿਰੇ ਬੰਨਿਆ ਆ। ਹੁਣ ਮੈਂ ਕੱਲ ਤੋਂ ਦੁਪਹਿਰ ਦਾ ਕੰਮ ਹੀ ਸੰਭਾਉਂਗੀ ਇਹਨਾਂ ਨੂੰ। ਹਾਂ ਕੀ ਦੁਪਹਿਰੇ ਦੁਪਹਿਰੇ ਬੰਨਿਆ ਆਇਆ ਕਰੋ ਬਸ, ਸਵੇਰੇ ਸਵੇਰੇ ਸ਼ਾਮ ਤੋਂ ਮੈਨੂੰ ਕਰਨਾ ਹੀ ਪੈਂਦਾ ਗਾ। ਉਹ ਤਾਂ ਮੈਂ ਆਪੇ ਤੁਰੀ ਫਿਰਦੀ ਕਰਦਿਆ ਕਰੂੰ। ਅੱਜ ਦਹੀਂ ਨਹੀਂ ਜਮਾਈ ਹੈ ਨਾ।
ਅੱਛਾ, ਸਵੇਰੇ ਕਿਹੜਾ ਖਾਧੀ ਆ ਉਹ? ਕੱਲ ਵਾਲੀ ਪਈ ਐ।
ਪਾਪਾ ਜੀ ਨੂੰ ਪੁੱਛੋ ਵੀ ਉਹ ਆਉਣਗੇ ਬਾਬਾ ਜੀ ਕਿ ਨਾ, ਫਿਰ ਆਪਾਂ
ਕੱਲ ਵਾਲੀ ਪਈ ਸੀ। ਹਾਂ ਸੱਚ, ਹਾਂ ਨਾ ਉਹਨਾਂ ਖਾਤਰ।
ਫਿਰ ਉਹ ਜਮਾ ਦਾ
ਉਹ ਤਾਂ ਵਗ ਗਏ ਹੁਣ, ਉਹਦੀ ਪੁੱਛਣਾ ਸੀ। ਬਾਰੇ ਭੱਜ।
ਦੁੱਧ ਪਿਆ ਹੈਗਾ, ਕੋਈ ਗੱਲ ਨਹੀਂ ਆ ਜਾਣਗੇ। ਆ ਮੈਂ ਫੇਰ ਹੀ ਰੱਖ ਆਊਂ। ਫੜਾਵਾਂ ਰੋਟੀ ਸਾਨੂੰ?
ਹੂੰ।
ਗੱਲ ਕਲੀਅਰ ਨਹੀਂ ਹੁੰਦੀ ਹੈਗੀ ਆਪਣੇ ਘਰ 'ਚ, ਪਤਾ ਨਹੀਂ ਕਿਉਂ।
ਆਏ ਬਾਈ ਜਦੋਂ ਆ ਗਏ।
ਕਿਉਂ?
ਹੁਣ ਐ ਨਹੀਂ ਪਤਾ ਹੈਗਾ ਵੀ ਕਿਵੇਂ ਆਉਣਗੇ, ਕਾਇ ਜਾਣੇ ਹੋਣਗੇ, ਕਦੋਂ ਆਉਣਗੇ।
ਜੇ ਹੁਣ ਪਾਪਾ ਦੱਸੂ ਫੇਰ ਹੀ ਆ ਉਹ।
ਹਾਂ ਇਹ ਤਾਂ ਕਹਿਣੀ ਆ, ਪਾਪਾ ਜੀ ਨੂੰ ਕਹਿਣੀ ਆ, ਉਹ ਤਾਂ ਮੈਂ ਭੁੱਲ ਵੀ ਗਏ ਹੋਣਗੇ। ਕਹਿੰਦੇ ਭਾਈ ਜੇ ਪ੍ਰਸ਼ਾਦਾ ਛਕਿਆ ਕਿ ਦਹੀਂ ਜਮਾ ਲਾਂਗੇ, ਕੋਈ ਗੱਲ ਨਹੀਂ, ਉਹਦੀ ਜਮਾ ਲਾਂਗੇ, ਉਹਦੀ ਦਹੀਂ ਜੰਮ ਜੂਗੀ। ਮਾਂ ਜੇ ਸਵੇਰੇ ਆਉਣਗੇ, ਸ਼ਾਮ ਨੂੰ ਦਹੀਂ ਜਮਾਵਾਂਗੇ, ਫਿਰ ਦੁੱਧ ਬਾਅਦ ਵੀ ਆਪਾਂ ਉਸੇ ਹਿਸਾਬ ਨਾਲ ਰੱਖਾਂਗੇ।
ਪ੍ਰਸ਼ਾਦੇ ਕੁਛ ਸਬਜ਼ੀ ਵੀ ਹੋਊ, ਕੁਛ ਨਾਲ ਖਾਣ ਨੂੰ ਵੀ ਹੋਊਗਾ ਖਾਲੀ।
ਕੋਈ ਨਾ ਭਾਈ ਹੋ ਜਾਊਗਾ ਸਾਰਾ ਕੁਝ। ਫੇਰ ਜਦੋਂ ਕੋਈ ਆਇਆ ਤਾਂ ਫਿਰ ਆਖਣਗੇ ਭਾਈ ਹੈ ਨਹੀਂ, ਲੈ ਧਰੋ ਕੇ ਰਹਾ ਫਲਾਨੀ ਚੀਜ਼ ਧਰ ਦੋ ਕੇ ਫੜਾਇਆ ਵੀ ਫਿਰ ਉਹ ਕਿਵੇਂ ਬਣੂਗੀ ਭਲਾ।
ਜੇ ਆਪਾਂ ਪਹਿਲਾਂ ਤਿਆਰੀ ਕਰਾਂਗੇ ਹਰ ਇੱਕ ਚੀਜ਼ ਦੀ ਨਾ, ਫੇਰ ਉਹ ਹੁੰਦਾ ਗਾ। ਸਾਡਾ ਸਾਰਾ ਅਚਾਰ ਖਤਮ ਹੋਇਆ ਪਿਆ, ਹੁਣ ਅਸੀਂ ਅਚਾਰ ਪਾਉਣਾ ਹੈ। ਹੁਣ ਉਹੀ ਗੱਲ ਹੈ, ਧੁੰਦਾਂ ਪੈਣ ਲੱਗ ਗਈਆਂ, ਹੁਣ ਕੋਈ ਨਹੀਂ ਪੈਣਾ।
ਖੀਰੇ ਖੂਰੇ ਲਿਆਇਆ ਕਰੋ ਆਪਾਂ ਹੁਣ, ਹੁੰਦੇ ਨੀ ਖੀਰੇ।
ਹੂੰ। ਉਹੀ ਲੈਂਦੇ ਬਸ, ਮੈਂ ਕਦੇ ਸਬਜ਼ੀ ਨਹੀਂ ਲਈ। ਹੁਣ ਆਪੇ ਲੈ ਲੈਂਦੇ ਨੇਗੇ, ਜੇ ਕੁਛ ਲੈ ਆਉਂਦੇ ਨੇ ਠੀਕ ਹੈ।
ਅੱਜ ਕਾਹਦੀ ਬਣਾਈ ਇਹਦੇ?
ਅੱਜ ਬੈਂਗਣੀ।
ਦੁੱਧ ਪਾ।
ਪਾਪਾ ਜੀ ਨੇ ਗੋਭੀ ਲਈ ਸੀ, ਕਹਿੰਦੇ ਗੋਭੀ ਨਹੀਂ ਬਣਾਈ ਹੈਗੀ। ਹੁਣ ਬੈਂਗਣੀ ਵੱਧ ਸੀਗੀ, ਅੱਧੀ ਮੈਂ ਅੱਜ ਬਣਾ ਲਈ, ਅੱਧੀ ਮੈਂ ਫੇਰ ਬਣਾ ਲੂੰਗੀ, ਵਿੱਚ ਦੀ ਗੋਭੀ ਬਣਾ ਲਾਂਗੇ ਨਾ। ਤੇ ਜੇ ਹੁਣ ਉਹ ਸਾਰੀ ਹੀ ਰੱਖ ਦਿਆਂਗੇ ਫਿਰ ਉਹ ਸਾਰੀ ਖਰਾਬ ਹੋਈ ਜਾਂਦੀ ਹੈਗੀ। ਅੱਜ ਵੀ ਵਿੱਚੋਂ ਵਧੀਆ ਵਧੀਆ ਕੱਢ ਕੱਢ ਬਣਾਈ ਸੀਗੀ, ਜਿੱਦਣ ਨੂੰ ਮਿਲਿਆ ਪਰਸੋਂ ਤੱਕ ਬਣਾਵਾਂਗੇ, ਫਿਰ ਕਿਤੇ ਖਰਾਬ ਹੀ ਨਾ ਹੋ ਜੇ। ਐ ਔਖਾ ਹੋਇਆ ਜੇ ਬਿਨਾਂ ਪੁੱਛੇ ਕੋਈ ਚੀਜ਼ ਲੈ ਲੈਂਦਾ ਨਾ। ਬਿਨਾਂ ਪੁੱਛੇ ਲੈ ਲੈਂਦੇ ਨੇ ਵਾਧੂ ਹੋ ਜਾਂਦੀ ਹੈ, ਜੇ ਪੁੱਛ ਕੇ ਲੈਣ ਫਿਰ ਸਹੀ ਲੱਗਦਾ।
ਨਾ ਮੈਨੂੰ ਪੁੱਛਿਆ ਸੀ, ਮੈਂ ਕਿਹਾ ਲੈ ਲਓ, ਇੱਕ ਫੁੱਲ ਲੈ ਆਈ।
ਲਈ ਸੋਹਣਾ ਗਾ।
ਉਹ ਹਾਲੋਂ ਆ ਗਈ ਜਿਹੜੀ, ਉਹਦੇ ਕਰਕੇ ਬਾਹਲਾ ਟਾਈਮ ਲੱਗ ਗਿਆ।
ਪਤਾ ਨਹੀਂ ਕੀ ਹੋਇਆ, ਸਾਰਾ ਪਰਿਵਾਰ ਸਬਜ਼ੀ ਦੀ ਉਹ ਹੋ ਗਿਆ।
ਗੰਡਾ ਕਾ।
ਗੰਢਾ ਲੋ ਜੀ, ਹੋ ਗਿਆ ਸ਼ਾਮ ਦਾ ਟਾਈਮ, ਆਪਾਂ ਕੰਮ ਧੰਦੇ ਸਾਰੇ ਨਿਬੇੜ ਲਏ, ਪੂਰਾ ਹਨੇਰਾ ਹੋ ਗਿਆ ਨਾ। ਟਾਈਮ ਹੈ ਜਿਹੜਾ 6:15, 6:15 ਵਜੇ ਇਸ ਤਰ੍ਹਾਂ ਲੱਗਦਾ ਜਿਵੇਂ ਬਾਹਲੀ ਹਨੇਰਾ ਹੋ ਗਿਆ ਹੁੰਦਾ ਗਾ। ਤੇ ਹੁਣ ਰੋਟੀ ਖਾ ਕੇ ਆਪਾਂ ਭਾਂਡੇ ਸਾਫ਼ ਕਰਤੇ। ਪਾਪਾ ਜੀ ਆਪਦੇ ਦੋਸਤਾਂ ਕੋਲੇ ਚਲੇ ਗਏ, ਇੱਥੇ ਬਾਹਰ 'ਚ ਬੈਠ ਜਾਂਦੇ ਨੇਗੇ। ਨਵੀਂ ਦੇ ਜਿਹੜੀ ਗੁਰਦੁਆਰਾ ਸਾਹਿਬ ਚਲੇ ਗਏ, ਉਹ ਡਾਲੀ ਕਰਕੇ ਆਏ ਸੀ ਭਾਈ, ਨਾਲ ਹੀ ਲੈ ਗਏ ਨਾ। ਕੋਈ ਪਲੈਨਿੰਗ ਵਗੈਰਾ ਲੰਗਰ ਦੀ ਤਿਆਰੀਆਂ ਨੇ ਜਿਹੜੀਆਂ ਉਹ ਕਰਨੀਆਂ ਹੋਣਗੀਆਂ ਨਾ। ਤੇ ਬਿਸਕੁਟ ਜਿਹੜੇ ਨੇ ਨਾ ਵੀ ਆਪਣੀ ਰਸਤ ਇਕੱਠੀ ਕਰੀ ਸੀਗੀ, ਉਹਦੇ ਬਿਸਕੁਟ ਕਰਨੇ ਦਿੱਤੇ ਨੇਗੇ, ਹੋ ਜਾਣਗੇ ਮੈਨੂੰ ਲੱਗਦਾ 5 ਕੁਇੰਟਲ ਬਿਸਕੁਟਾਂ ਆਟੇ ਦੇ, ਤੇ ਉਸ ਤੋਂ ਬਾਅਦ ਵਿੱਚ ਬਾਕੀ ਸਮਾਨ ਪੈਣਾ ਹੈ ਨਾ, ਡਬਲ ਹੋ ਜਾਊਗਾ। ਤੇ ਹੁਣ ਉਹ ਫਿਰ ਭਾਈ ਤੋਂ ਤਰੀਕ ਲਈ ਹੈਗੀ 2-3 ਦਿਨਾਂ ਦੀ, 2-3 ਦਿਨ। ਵੈਸੇ ਤਾਂ ਭਾਈ ਸਾਰੇ ਵਿਹਲੇ ਨੇਗੇ, ਲਗਾਤਾਰ ਉਹਨਾਂ ਨੂੰ ਕਹਿਤਾ ਵੀ ਉਹ ਕਹਿੰਦੇ 3 ਦਿਨ ਲੱਗ ਜਾਣਗੇ, ਦੋ ਭਾਈ ਪੁੱਛੇ ਹੋਏ ਨੇਗੇ। ਤੇ ਹੁਣ ਉੱਥੇ ਬੈਠ ਕੇ ਫਿਰ ਉਹ ਕਰਾਉਣੇ ਪੈਣਗੇ ਨਾ, 2-3 ਦਿਨਾਂ 'ਚ ਬਣਨਗੇ। ਜਦੋਂ ਨੂੰ ਸੇਵਾ 'ਚ ਜਾਣਾ ਹੈਗਾ ਉਦੋਂ ਨੂੰ ਆਪਣੇ ਉਦੋਂ ਨੂੰ ਤਿਆਰ ਹੋ ਜਾਣਗੇ ਨਾ। ਪਿਛਲੇ ਸਾਲ ਸੀ ਮੱਠੀਆਂ, ਮੱਠੀਆਂ ਹੀ ਸੀ ਮੈਨੂੰ ਲੱਗਦਾ, ਗੁਰਦੁਆਰਾ ਸਾਹਿਬ ਨਾ ਹਲਵਾਈ ਤੋਂ ਮੱਠੀਆਂ ਤਿਆਰ ਕਰਵਾ ਲਈਆਂ ਸੀਗੀਆਂ। ਐਤਕੀ ਕਹਿੰਦੇ ਬਿਸਕੁਟਾਂ ਦੇ ਨਾਲ ਦੁੱਧ ਦਾ ਲੰਗਰ ਲਾਵਾਂਗੇ ਨਾ। ਚਲੋ ਪਰਮਾਤਮਾ ਸਾਰਿਆਂ ਦੀਆਂ ਮਨੋਭਾਵਨਾਵਾਂ ਪੂਰੀਆਂ ਕਰੇ ਨਾ, ਜਿਹੜੀ ਇੱਛਾ ਨੂੰ ਧਾਰ ਕੇ ਅਗਲਾ ਸੇਵਾ ਕਰਦਾ ਗਾ, ਸਾਰੇ ਪਿੰਡ ਦੀ ਸੇਵਾ ਹੈਗੀ ਨਾ, ਇਹ ਕਿਹੜਾ ਇੱਕ ਜਣੇ ਦੀ ਹੈਗੀ। ਚਲੋ ਕਿਸੇ ਨੂੰ ਤਾਂ ਮੂਹਰੇ ਹੋਣਾ ਹੀ ਪੈਂਦਾ ਗਾ ਨਾ। ਤੇ ਸਾਰਿਆਂ ਦੀ ਰਸਤਾਂ ਖੰਡ ਆਟਾ ਜਿਵੇਂ ਵੀ ਸਰਦਾ ਸੀ, ਸਾਰਿਆਂ ਨੇ ਪੈਸੇ ਜੋ ਵੀ ਪਾਇਆ, ਪਰਮਾਤਮਾ ਸਾਰਿਆਂ ਦੀਆਂ ਨਾ ਮਨੋਕਾਮਨਾ ਪੂਰੀਆਂ ਕਰੇ, ਆਪਾਂ ਤਾਂ ਕਹਿੰਦੇ ਹੈਗੇ। ਤੇ ਅਗਲੀ ਵਾਰ ਵੱਧ ਚੜ੍ਹ ਕੇ ਨਾ ਹਿੱਸਾ ਪਾਉਣ ਤੇ ਵੱਧ ਚੜ੍ਹ ਕੇ ਸੇਵਾ ਕਰਨ ਨਾ। ਤੇ ਚਲੋ ਜੀ, ਹੁਣ ਆਪਾਂ ਕਰ ਦਿਆਂਗੇ ਬਲੌਗ the and, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।